ਪ੍ਰਸ਼ਾਦਾ ਵੀ ਕਹਿ ਸਕਦੇ ਹਾਂ। ਪਰ ਜਦੋਂ ਆਪਾਂ ਹੋਟਲ ਦੇ ਵਿੱਚ ਹੋਈਏ, ਕਿਸੇ ਰੈਸਟੋਰੈਂਟ ਦੇ ਵਿੱਚ ਜਾਂਦੇ ਹੋ, ਘਰਾਂ ਦੇ ਵਿੱਚ ਵੀ ਹੁੰਦੇ ਹਾਂ ਜਾਂ ਕਿਸੇ ਹੋਰ ਜਗ੍ਹਾ ਤੇ ਪ੍ਰਸ਼- ਖਾਣਾ ਖਾਂਦੇ ਹਾਂ, ਅਸੀਂ ਉਹਨੂੰ ਲੰਗਰ ਤੇ ਪ੍ਰਸ਼ਾਦਾ ਨਹੀਂ ਕਹਿੰਦੇ। ਜਦੋਂ ਗੁਰਦੁਆਰਾ ਸਾਹਿਬ ਛਕਦੇ ਹਾਂ, ਲੰਗਰ ਹੈ, ਪ੍ਰਸ਼ਾਦਾ ਹੈ। ਇੱਥੇ ਆ ਕੇ ਸਾਡੇ ਮੂੰਹੋਂ ਨਿਕਲ ਵੀ ਜਾਂਦਾ। ਜਦੋਂ ਪ੍ਰਸ਼ਾਦਾ ਛਕਦੇ ਹਾਂ ਨਾ ਜਾਂ ਫੜਦੇ ਹਾਂ, ਸਤਨਾਮ ਸ਼੍ਰੀ ਵਾਹਿਗੁਰੂ ਆ ਜਾਂਦਾ ਨਾ, ਆਪਣੇ ਆਪ ਜ਼ੁਬਾਨ ਤੇ ਆਉਂਦਾ ਤੇ ਆਉਣਾ ਵੀ ਚਾਹੀਦਾ। ਇੱਥੇ ਤੱਕ ਆਪਾਂ ਠੀਕ ਹਾਂ। ਹੁਣ ਸਵਾਲ ਇਹ ਹੈ ਵੀ ਜਿਹੜਾ ਬਾਹਰ ਪ੍ਰਸ਼ਾਦਾ ਛਕਦੇ ਹਾਂ ਆਪਾਂ, ਖਾਣਾ ਖਾਂਦੇ ਹੋ, ਸਵੇਰ ਦਾ, ਦੁਪਹਿਰ ਦਾ, ਸ਼ਾਮ ਦਾ, ਨਾਮ ਵੱਖਰੇ ਵੱਖਰੇ ਰੱਖੇ ਹੋਏ ਨੇ, ਉਦੋਂ ਸਾਡੇ ਮੁਖ ਤੋਂ ਸਤਨਾਮ ਵਾਹਿਗੁਰੂ ਕਿਉਂ ਨਹੀਂ ਨਿਕਲਦਾ? ਉਹਦਾ ਅਰਥ ਇਹੀ ਹੋ ਸਕਦਾ ਵੀ ਉਹ ਗੁਰੂ ਦਾ ਨਹੀਂ ਹੈ। ਜੇ ਗੁਰੂ ਦਾ ਇੱਥੇ ਲੰਗਰ ਗੁਰਦੁਆਰਾ ਸਾਹਿਬ ਛਕਿਆ, ਗੁਰੂ ਦਾ ਦਿੱਤਾ, ਉਹ ਗੁਰੂ ਦਾ ਥੋੜ੍ਹੀ ਆ, ਉਹ ਤੇ ਹੋਟਲ 'ਚ ਬਣਿਆ। ਉਹ ਤੇ ਬਣਾਉਣ ਵਾਲੇ ਵੀ ਪਤਾ ਨਹੀਂ ਕਿਸ ਤਰ੍ਹਾਂ ਦੇ ਨੇ, ਕੌਣ ਨੇ, ਕਿਵੇਂ ਬਣਾਇਆ, ਕੁਝ ਨਹੀਂ ਪਤਾ। ਬਸ ਇਸ ਭਰਮ ਨੂੰ ਅਸੀਂ ਛੱਡ ਕੇ ਇਹਦੇ ਚੋਂ ਬਾਹਰ ਨਿਕਲ ਕੇ ਇਹਨੂੰ ਵੀ ਅਸੀਂ ਲੰਗਰ ਬਣਾਈਏ ਕਿਵੇਂ? ਮੈਂ ਦਾਤਾਰ ਦੀ ਬੇਨਤੀ ਕਰ ਰਿਹਾ ਤੇ ਦਾਤ ਦੀ। ਮਹਾਰਾਜ ਨੇ ਇੱਕ ਪੰਕਤੀ ਕਹੀ ਹੈ, ਕਹਿੰਦੇ ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ। ਹੇ ਸੱਚੇ ਪਾਤਸ਼ਾਹ, ਤੂੰ ਦਾਤਾ ਹੈ, ਮੇਰਾ ਨਹੀਂ ਇਕੱਲੇ ਦਾ, ਸਾਰੇ ਮਨੁੱਖਾਂ ਦਾ ਨਹੀਂ, ਸਾਰੀ ਕਾਇਨਾਤ ਦਾ ਦਾਤਾ ਹੈ। ਜਿਤਨੇ ਵੀ ਜੀ ਨੇ, ਜੰਤ ਨੇ, ਕੀੜੇ ਨੇ, ਮਕੌੜੇ ਨੇ, ਪਾਣੀ ਵਾਲੇ ਨੇ, ਆਕਾਸ਼ ਵਾਲੇ ਨੇ, ਮਿੱਟੀ ਵਾਲੇ ਨੇ, ਰੇਂਗਣ ਵਾਲੇ ਨੇ, ਉੱਡਣ ਵਾਲੇ ਨੇ, ਬੈਠਣ ਵਾਲੇ ਨੇ, ਕਿਸੇ ਵੀ ਤਰ੍ਹਾਂ ਦਾ ਜੀਵ, ਹਰ ਇੱਕ ਨੂੰ ਦਾਤ ਰਿਜ਼ਕ ਤੂੰ ਦੇ ਰਿਹਾ ਹੈ, ਤੂੰ ਦਾਤਾ ਦਾਤਾਰ। ਤੇ ਅਸੀਂ ਜਿੱਥੇ ਵੀ ਖਾਂਦੇ ਆ, ਜੋ ਵੀ ਖਾਂਦੇ ਆ, ਤੇਰਾ ਦਿੱਤਾ ਖਾਵਣਾ। ਆਖੋ ਸਤਨਾਮ ਸ਼੍ਰੀ। ਹੋਟਲ ਵਿੱਚ ਬਣਾਉਣ ਵਾਲਾ, ਰੈਸਟੋਰੈਂਟ ਵਿੱਚ ਸ਼ੈਫ ਹੁੰਦੇ ਨੇ, ਖਾਣਾ ਬਣਾਉਣ ਵਾਲੇ ਹੁੰਦੇ ਨੇ, ਭੰਡਾਰੀ, ਲਾਂਗਰੀ ਕਹਿ ਲਓ, ਕੋਈ ਵੀ ਸ਼ਬਦ ਵਰਤੀਏ, ਬਣਾਉਣ ਵਾਲਾ ਕੋਈ ਵੀ ਹੋ ਸਕਦਾ ਹੈ, ਪਰ ਉਹਨੇ ਅੰਨ ਅਨਾਜ ਬਣਾਉਣ ਵਾਲੇ ਪਦਾਰਥ ਕਿੱਥੋਂ ਲਏ ਨੇ? ਉਹ ਤੇ ਕਿਸੇ ਨੇ ਪੈਦਾ ਨਹੀਂ ਕੀਤੇ। ਉਹ ਅਕਾਲ ਪੁਰਖ ਵਾਹਿਗੁਰੂ ਦੀ ਬਣਾਈ ਹੋਈ ਧਰਤੀ ਦੇ ਵਿੱਚੋਂ ਪੈਦਾ ਹੋਏ ਨੇ। ਧਿਆਨ ਵਿੱਚ ਰੱਖਿਓ, ਪੈਦਾ ਵੀ ਆਪਾਂ ਨਹੀਂ ਕਰਦੇ। ਕਿਸਾਨ ਸ਼ਬਦ ਚਲੋ ਸਾਨੂੰ ਵਰਤਣਾ ਪੈਂਦਾ ਵੀ ਕਿਸਾਨ ਅੰਨਦਾਤਾ ਹੈ, ਦਾਤਾ ਪਰਮੇਸ਼ਰ ਹੈ, ਕਿਸਾਨ ਦੇ ਰਾਹੀਂ ਅਨਾਜ ਪੈਦਾ ਕੀਤਾ ਜਾਂਦਾ ਹੈ। ਆਖੋ ਸਤਨਾਮ ਸ਼੍ਰੀ। ਕਿਸਾਨ ਜ਼ਮੀਨ ਵਿੱਚ ਸੀਡ ਨੂੰ, ਬੀਜ ਨੂੰ ਬੋ ਦਿੰਦਾ, ਗੱਲ ਖਤਮ। ਇਹ ਤੋਂ ਅੱਗੇ ਕਿਸਾਨ ਦੇ ਹੱਥ ਵੱਸ ਕੁਝ ਨਹੀਂ।
ਬੀਜ ਬੋਣ ਤੋਂ ਬਾਅਦ ਕਿਸਾਨ ਦੇ ਹੱਥ ਵੱਸ ਕੁਝ ਨਹੀਂ। ਮਾਲਕ ਦਾ ਹੁਕਮ ਹੋਏਗਾ, ਬੀਜਿਆ ਹੋਇਆ ਬੀਜ ਫਲੀਭੂਤ ਹੋ ਜਾਏਗਾ, ਉਹਨੂੰ ਫਸਲ ਪੱਕ ਜਾਏਗੀ ਤੇ ਅਸੀਂ ਉਹਨੂੰ ਵੱਢ ਕੇ ਲੈ ਆਵਾਂਗੇ ਤੇ ਛਕ ਲਾਂਗੇ। ਪਰ ਜੇ ਉਹਦਾ ਹੁਕਮ ਨਾ ਹੋਇਆ, ਬੀਜੀ ਹੋਈ ਫਸਲ ਵੀ ਖਤਮ ਹੋ ਜਾਂਦੀ ਹੈ, ਫਲ ਹੀ ਨਹੀਂ ਲੱਗਦੇ ਕਈ ਵਾਰ ਫਸਲ ਨੂੰ। ਫਿਰ ਦਾਤਾਰ ਕੌਣ ਹੋਇਆ? ਬਸ ਇੱਥੇ ਸੁਰਤ ਲਿਆਓ। ਜਦੋਂ ਇੱਥੇ ਸੁਰਤ ਆਏਗੀ ਨਾ, ਫਿਰ ਤੁਸੀਂ ਭਾਵੇਂ ਗੁਰੂ ਘਰ ਛਕੋਗੇ, ਘਰ ਵਿੱਚ ਛਕੋਗੇ, ਹੋਟਲ ਵਿੱਚ, ਰੈਸਟੋਰੈਂਟ ਵਿੱਚ, ਕਿਤੇ ਵੀ ਹੋਵੋਗੇ, ਤੁਹਾਨੂੰ ਸੁਰਤ ਇੰਨੀ ਜਾਗ ਜਾਏਗੀ। ਸਾਡੀ ਸੁਰਤ, ਮਾਲਕ ਜੀ ਅੱਜ ਬੇਸ਼ੱਕ ਮੈਂ ਫਾਈਵ ਸਟਾਰ ਦੇ ਵਿੱਚ ਬੈਠਾ, ਬੇਸ਼ੱਕ ਮੈਂ ਪਲੇਨ ਦੇ ਵਿੱਚ ਬੈਠਾ, ਬੇਸ਼ੱਕ ਢਾਬੇ ਦੇ ਵਿੱਚ ਬੈਠਾ, ਹੋਟਲ ਦੇ ਵਿੱਚ ਬੈਠਾ, ਬੇਸ਼ੱਕ ਸੜਕ ਤੇ ਬੈਠ ਕੇ ਛਕ ਰਿਹਾ, ਪਰ ਇਸ ਸਾਰੇ ਭੋਜਨ ਨੂੰ ਮੇਰੇ ਤੱਕ ਪਹੁੰਚਾਉਣ ਵਾਲਾ ਦਾਤਾ ਤੂੰ ਹੈ। ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ ਫਿਰ ਸੜਕ ਤੇ ਬੈਠ ਕੇ ਵੀ ਨਿਕਲੇਗਾ। ਸਤਨਾਮ ਸ਼੍ਰੀ ਵਾਹਿਗੁਰੂ। ਦਾਤਾਰ ਨਾਲ ਜੁੜ ਗਏ। ਦਾਤਾਰ ਨਾਲ ਜੁੜਨਾ ਜ਼ਰੂਰੀ ਹੈ। ਹਰ ਸਮੇਂ ਉਹਦੀ ਯਾਦ ਬਣੀ ਰਹੇ, ਉਹਦੇ ਰੰਗ ਵਿੱਚ, ਉਹਦੇ ਭਾਣੇ ਵਿੱਚ, ਉਹਦੀ ਮੌਜ ਵਿੱਚ ਰਹੀਏ ਤੇ ਜੋ ਹੋ ਗਿਆ ਨਾ ਉਹਨੂੰ ਸੱਤ ਕਰਕੇ ਮੰਨ ਲਈਏ। ਅੱਧੀਆਂ ਚਿੰਤਾਵਾਂ ਬੰਦੇ ਦੀਆਂ ਇੱਥੋਂ ਖਤਮ ਹੋ ਜਾਂਦੀਆਂ ਨੇ, ਅੱਧੀਆਂ ਕੇਵਲ ਉਹਦੇ ਭਾਣੇ ਨੂੰ ਸੱਤ ਕਰਕੇ ਮੰਨ ਲੈਣ ਨਾਲ। ਸਾਡੀ ਸਮੱਸਿਆ ਵੀ ਜੋ ਜ਼ਿੰਦਗੀ 'ਚ ਹੁੰਦਾ ਹੈ ਉਹ ਸਾਡੇ ਮਾਨਸਿਕ ਤੌਰ ਤੇ ਉਹ ਤਾਲਮੇਲ ਨਹੀਂ ਕਰ ਪਾਉਂਦਾ, ਜਿਸ ਕਰਕੇ ਬੰਦੇ ਦਾ ਮਨ ਡੋਲ ਜਾਂਦਾ ਹੈ। ਮਹਾਰਾਜ ਕਹਿੰਦੇ ਨੇ ਤੂੰ ਇੱਕੋ ਹੀ ਕਰਮ ਕਰ, ਤੂੰ ਉਸ ਮਾਲਕ ਦੀ ਯਾਦ ਵਿੱਚ ਜੁੜ ਜਾ, ਉਹਦੇ ਨਾਮ ਨਾਲ ਜੁੜ ਜਾ। ਤੂੰ ਕੱਖਾਂ ਦੀ ਕੁੱਲੀ 'ਚ ਵੀ ਰਹਿੰਦਾ ਹੋਏਗਾ, ਤੇਰੇ ਲਈ ਉਹ ਮਹਿਲਾਂ ਵਰਗਾ ਬਣ ਜਾਏਗਾ। ਆਖੋ ਸਤਨਾਮ ਸ਼੍ਰੀ। ਪਰ ਜਿਹੜੇ ਭੁੱਲ ਜਾਂਦੇ ਨੇ, ਟੁੱਟ ਜਾਂਦੇ ਨੇ, ਉਹ ਮਹਿਲਾਂ ਦੇ ਵਿੱਚ ਰਹਿ ਕੇ ਵੀ ਕੱਖਾਂ ਦੀ ਕੁੱਲੀਆਂ ਨਾਲੋਂ ਵੀ ਥੱਲੇ ਚਲੇ ਜਾਂਦੇ ਨੇ, ਜਿਹੜੇ ਭੁੱਲ ਜਾਂਦੇ ਨੇ। ਅੱਗੇ ਕਹਿਣ ਲੱਗੇ, ਕੌਤਕ ਕੋਡ ਤਮਾਸ਼ਿਆਂ ਚਿਤ ਨ ਆਵਸ ਨਾਉ, ਨਾਨਕ ਕੋੜੀ ਨਰਕ ਬਰਾਬਰੇ ਉੱਜੜ ਸੋਈ ਥਾਉ। ਕੌਤਕ ਕੋਡ ਤਮਾਸ਼ਿਆਂ, ਕੌਤਕ ਹੁੰਦੇ ਨੇ ਅਚਰਜ ਗੱਲਾਂ, ਹੈਰਾਨੀਜਨਕ ਗੱਲਾਂ, ਕੁਝ ਸੰਸਾਰ 'ਚ ਘਟਨਾਵਾਂ ਘਟਦੀਆਂ ਨੇ। ਕੋਡ ਤਮਾਸ਼ੇ ਹੁੰਦੇ ਨੇ, ਖੁਸ਼ੀ ਦੀਆਂ ਗੱਲਾਂ ਹੋ ਰਹੀਆਂ, ਰੰਗ ਤਮਾਸ਼ੇ ਹੋ ਰਹੇ ਨੇ, ਮੇਲੇ ਲੱਗੇ ਹੋਏ ਨੇ, ਬੜਾ ਅਚਰਜ ਘਟਨਾਵਾਂ ਸੰਸਾਰ 'ਚ ਘਟਦੀਆਂ। ਮਹਾਰਾਜ ਕਹਿੰਦੇ ਬੰਦਾ ਇਹਨਾਂ ਨੂੰ ਵੇਖਦਾ ਹੈ, ਖੁਸ਼ ਹੁੰਦਾ ਹੈ, ਪਰ ਚਿੱਤ ਨਾ ਆਵਸ ਨਾਉ, ਉਹਦਾ ਨਾਮ ਚੇਤੇ ਨਹੀਂ ਕਰਦਾ, ਉਹਨੂੰ ਫਿਰ ਭੁੱਲ ਜਾਂਦਾ ਹੈ, ਉਹਨਾਂ ਰੰਗ ਤਮਾਸ਼ਿਆਂ ਵਿੱਚ ਹੀ ਖਚਤ ਹੋ ਜਾਂਦਾ ਹੈ। ਨਾਨਕ ਕੋੜੀ ਨਰਕ ਬਰਾਬਰੇ ਉੱਜੜ ਸੋਈ ਥਾਉ। ਸਖਤ ਸ਼ਬਦ ਵਰਤੇ ਨੇ ਮਹਾਰਾਜ ਨੇ ਕੁਝ। ਮਹਾਰਾਜ ਕਹਿੰਦੇ ਉਹ ਜਿਹੜਾ ਥਾਂ ਹੈ ਨਾ, ਉਹ ਥਾਂ, ਅਸਥਾਨ, ਪਲੇਸ, ਜਿੱਥੇ ਰੰਗ ਤਮਾਸ਼ੇ ਲੱਗੇ ਆ, ਰੰਗੀਨੀਆਂ ਲੱਗੀਆਂ, ਮੌਜ ਮਸਤੀਆਂ ਹੋ ਰਹੀਆਂ, ਨਾਚ ਗਾਣੇ ਹੋ ਰਹੇ ਨੇ, ਦੌਰ ਚੱਲਦੇ ਆ ਮਾਇਆ ਦੇ, ਸ਼ਰਾਬ ਦੇ, ਜੂਏ ਦੇ, ਬੜਾ ਕੁਝ ਚੱਲਦਾ ਮਾਇਆ ਦਾ। ਕੋੜੀ ਨਰਕ ਬਰਾਬਰ ਏ।
ਇੱਕ ਹੁੰਦੀ ਹੈ ਨਜ਼ਰ, ਇੱਕ ਹੁੰਦਾ ਨਜ਼ਰੀਆ। ਨਜ਼ਰ ਸਾਡੇ ਸਾਰਿਆਂ ਕੋਲ ਹੈ, ਨਜ਼ਰੀਆ ਕਿਸੇ ਵਿਰਲੇ ਕੋਲ ਹੁੰਦਾ ਹੈ, ਦਿਵ ਦ੍ਰਿਸ਼ਟੀ ਜਿਹਨੂੰ ਕਹਿੰਦੇ ਆ। ਆਮ ਸੰਸਾਰ ਲਈ ਜਿਹੜੇ ਕਲੱਬ ਬਣੇ ਨੇ, ਪੱਬ ਬਣੇ ਨੇ, ਬਾਰ ਬਣੇ ਨੇ, ਜੂਏ ਖਾਨੇ, ਸ਼ਰਾਬ ਖਾਨੇ ਜਾਂ ਹੋਰ ਵੀ ਬੜਾ ਕੁਝ ਚੱਲਦਾ ਹੈ, ਉਹਨਾਂ ਲਈ ਬੜੀ ਚੰਗੀ ਚੀਜ਼ ਹੈ ਉਹ। ਖਾਸ ਤੌਰ ਤੇ ਨੌਜਵਾਨੀ ਵਾਸਤੇ ਤੇ ਉਹ ਸਵਰਗ ਹੁੰਦਾ ਹੈ। ਪਰ ਜਿਨ੍ਹਾਂ ਦਾ ਨਜ਼ਰੀਆ ਚੇਂਜ ਹੁੰਦਾ ਹੈ ਜਾਂ ਜਿਨ੍ਹਾਂ ਨੂੰ ਨਜ਼ਰੀਆ ਮਿਲ ਜਾਂਦਾ ਹੈ, ਵਿਵੇਕ ਬੁੱਧ ਮਿਲਦੀ ਹੈ, ਤੁਹਾਡੇ ਅੰਦਰ ਗਿਆਨ ਦਾ ਪ੍ਰਕਾਸ਼ ਹੁੰਦਾ, ਤੁਸੀਂ ਅਵੇਅਰ ਹੁੰਦੇ ਹੋ, ਸੁਚੇਤ ਹੁੰਦੇ ਹੋ, ਜਾਗਰੂਕ ਹੁੰਦੇ ਹੋ, ਉਦੋਂ ਸਾਡਾ ਮਨ ਉਕਤਾਉਣ ਲੱਗ ਜਾਂਦਾ ਹੈ, ਆਮ ਹੋ ਜਾਂਦਾ। ਫਿਰ ਆਮ ਤੋਂ ਬਾਅਦ ਜਦੋਂ ਬਹੁਤ ਕਿਰਪਾ ਮਾਲਕ ਦੀ ਹੋ ਜਾਏ, ਉਦੋਂ ਤੁਹਾਨੂੰ ਉਹ ਜ਼ਹਿਰ ਨਜ਼ਰ ਆਉਣ ਲੱਗ ਜਾਂਦਾ ਹੈ। ਕਿਰਪਾ ਤੋਂ ਬਿਨਾਂ ਸ਼ਰਾਬ ਸ਼ਰਾਬ ਹੀ ਨਜ਼ਰ ਆਉਂਦੀ ਹੈ, ਜੇ ਕਿਰਪਾ ਨਾ ਹੋਵੇ ਚੰਗੀ ਨਜ਼ਰ ਆਉਂਦੀ ਹੈ, ਜਦੋਂ ਕਿਰਪਾ ਹੁੰਦੀ ਉਹ ਜ਼ਹਿਰ ਲੱਗਣ ਲੱਗ ਜਾਂਦੀ ਹੈ। ਚੀਜ਼ ਇੱਕੋ ਹੀ ਹੈ, ਇੱਕ ਬੰਦੇ ਲਈ ਪਾਣੀ ਹੈ, ਇੱਕ ਲਈ ਉਹ ਰਸ ਹੈ, ਇੱਕ ਲਈ ਜ਼ਹਿਰ ਹੈ, ਚੀਜ਼ ਤੇ ਇੱਕੋ ਹੀ ਹੈ। ਫਰਕ ਕਿਹਦਾ ਪਿਆ? ਨਜ਼ਰੀਏ ਦਾ। ਸੋਚ ਬਦਲ ਗਈ। ਤਾਂ ਗੁਰੂ ਸਾਹਿਬ ਕਹਿੰਦੇ ਵੀ ਹੁਣ ਜਦੋਂ ਮੈਂ ਸੰਸਾਰ ਨੂੰ ਉਹਦੀ ਕਿਰਪਾ ਦੀ ਨਜ਼ਰ ਨਾਲ ਵੇਖਦਾ ਵੀ ਰੰਗ ਤਮਾਸ਼ੇ ਤੇ ਬਹੁਤ ਨੇ, ਉਹਦੀ ਮਾਇਆ ਨੂੰ ਦੁਨੀਆ ਭੋਗ ਰਹੀ ਹੈ, ਮਾਇਆ ਵਿੱਚ ਗਲਤਾਨ ਹੋ ਗਏ, ਫਸ ਗਏ, ਧਸ ਗਏ, ਗਰਸ ਗਏ, ਪਰ ਉਸ ਦਾਤੇ ਨੂੰ ਭੁੱਲ ਗਏ। ਕਹਿੰਦੇ ਸਾਰਾ ਕੁਝ ਉਹਨਾਂ ਲਈ ਕੋੜੀ ਨਰਕ, ਕੁੰਭੀ ਨਰਕ ਬਣ ਗਿਆ। ਉੱਜੜ ਸੋਈ ਥਾਂ, ਤੇ ਉਹ ਥਾਂ ਵਿੱਚ ਮਾਨੋ ਉਜਾੜ ਹੀ ਉਜਾੜ ਹੈ, ਉੱਥੇ ਭਲਾ ਤੇ ਹੋ ਨਹੀਂ ਸਕਦਾ। ਹੁਣ ਪੱਬਾਂ, ਕਲੱਬਾਂ, ਬਾਰਾਂ ਦੇ ਵਿੱਚ ਉੱਥੇ ਕਿਸੇ ਨੂੰ ਜ਼ਿੰਦਗੀ ਜੀਣ ਦਾ ਢੰਗ ਥੋੜੀ ਦੱਸਿਆ ਜਾਂਦਾ ਹੈ, ਉੱਥੇ ਜ਼ਿੰਦਗੀ ਦੀ ਘਾੜਤ ਥੋੜੀ ਘੜੀ ਜਾਂਦੀ ਹੈ, ਉੱਥੇ ਸਾਨੂੰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਬਚਣ ਦਾ ਉਪਦੇਸ਼ ਥੋੜੀ ਦਿੱਤਾ ਜਾਂਦਾ ਹੈ। ਉੱਥੇ ਜ਼ਹਿਰ ਤੋਂ ਕਿਵੇਂ ਬਚਣਾ ਹੈ, ਰੱਬ ਨਾਲ ਕਿਵੇਂ ਜੁੜਨਾ ਹੈ, ਜ਼ਿੰਦਗੀ ਚੰਗੇ ਪਾਸੇ ਕਿਵੇਂ ਲੈ ਕੇ, ਇਹ ਥੋੜੀ ਕੁਝ ਸਿਖਾਇਆ ਜਾਏਗਾ। ਤੇ ਫਿਰ ਕੀ ਹੈ? ਮਹਾਰਾਜ ਕਹਿੰਦੇ ਉੱਜੜ ਸੋਈ ਥਾਂ, ਉਹ ਥਾਂ ਉਜਾੜ ਹੈ, ਉਹ ਥਾਂ ਬੇਕਾਰ ਹੈ, ਉੱਥੇ ਜ਼ਹਿਰ ਵਰਤਦੀ ਔਰ ਕੁਝ ਵੀ ਨਹੀਂ ਹੈ। ਗੁਰੂ ਭਲਾ ਕਰੇ, ਨੌਜਵਾਨ ਵਰਗ ਨੂੰ ਇਸ ਪੱਖ ਤੋਂ ਅਵੇਅਰ ਹੋਣਾ ਜ਼ਰੂਰੀ ਹੈ। ਠੀਕ ਹੈ, ਜਵਾਨੀ ਵਿੱਚ ਜੋਸ਼ ਹੁੰਦਾ ਹੈ, ਹੋਸ਼ ਦੀ ਘਾਟ ਹੁੰਦੀ ਹੈ। ਨੌਜਵਾਨ ਬੱਚੇ ਸਮਝਾਇਆਂ ਛੇਤੀ ਸਮਝਦੇ ਵੀ ਨਹੀਂ, ਪਰ ਜਦੋਂ ਸਮਝ ਆਉਂਦੀ ਹੈ, ਸਮਾਂ ਬੀਤ ਜਾਂਦਾ ਹੈ, ਉਦੋਂ ਤੱਕ ਕਈ ਵਾਰੀ ਬਹੁਤ ਵੱਡਾ ਨੁਕਸਾਨ ਵੀ ਹੋ ਚੁੱਕਿਆ ਹੁੰਦਾ ਹੈ। ਗੁਰੂ ਭਲਾ ਕਰੇ, ਸਮਝ ਆ ਜਾਏ। ਮਹਾਰਾਜ ਕਹਿੰਦੇ ਇਹ ਗੱਲ ਸਿੱਖ ਲੈ, ਨਾਨਕ ਤੇ ਪ੍ਰਾਣੀ ਉਦਿਆਨ ਭਰਮਣੈ। ਉਹ ਮਨੁੱਖ ਜਿਹੜੇ ਰੱਬ ਨੂੰ, ਸੱਚ ਨੂੰ, ਗੁਰੂ ਨੂੰ ਭੁੱਲ ਕੇ ਜੀਵਨ ਬਤੀਤ ਕਰਦੇ ਨੇ, ਉਹ ਇੱਕ ਤੇ ਜੰਗਲ ਵਿੱਚ ਭਟਕਦੇ ਨੇ, ਦੂਜੀ ਗੱਲ ਉਹਨਾਂ ਦੇ ਸੰਸਾਰ ਦੇ ਰੰਗ ਮਾਇਆ ਤਮਾਸ਼ੇ ਕੇਵਲ ਉਜਾੜ ਹੀ ਹੁੰਦੇ ਹਨ।